ਆਹ ਕਬੂਤਰ ਦੇਖੋ ਕਿੰਨਾ ਸੋਹਣਾ ਵੀਰੋ, ਇਹਦੇ ਪੈਰਾਂ 'ਤੇ ਵੀ ਵਾਲ ਆ। ਉਹ ਭੱਜਣਾ ਭੱਜਣਾ ਤੂੰ, ਤੈਨੂੰ ਕੁਛ ਨਹੀਂ ਕਹਿੰਦੇ। ਇਹਦੇ ਪੈਰਾਂ 'ਤੇ ਵੀ ਵਾਲ ਆ ਦੇਖੋ। ਤੇ 2 ਮਿੰਟ, 2 ਮਿੰਟ, ਉਹ ਨਹੀਂ ਕੁਛ ਕਹਿੰਦੇ ਤੈਨੂੰ, ਡਰਦਾ ਹਾਲੇ, ਆਪਾਂ ਪਹਿਲੀ ਵਾਰੀ ਫੜਿਆ ਤਾਂ ਕਰਕੇ ਨਾ। ਤੇ ਸੋਹਣਾ ਬਹੁਤ ਆ, ਪਰ ਮਾੜੇ ਜਿਹੇ ਦੂਜੇ ਹੋਏ ਉਹ 2 ਮਿੰਟ। ਆਹ ਦੇਖੋ, ਇਹਦੇ ਪੈਰਾਂ 'ਤੇ ਵੀ ਵਾਲ ਆ, ਠੀਕ ਹੈ, ਸਾਰੇ ਪੈਰਾਂ 'ਤੇ। ਨਸਲ ਵਧੀਆ ਆ ਇਹ, ਠੀਕ ਹੈ। ਇਹ ਛੋਟਾ ਹੁੰਦਾ ਪਾਲਿਆ ਸੀ ਚਾਚੇ ਹੋਣੀ, ਖੁੱਡੇ ਖਾਡੇ ਰੱਖੇ ਆ ਉਹਦੇ ਕਬੂਤਰ ਕਾਫੀ ਰੱਖੇ ਹੋਆ। ਉਹ ਉੱਪਰ ਉੜ ਗਿਆ ਉਹਦੇ ਤੇ ਉਹ ਬੈਠੇ ਆ ਤੇ ਉੱਪਰਲੀ ਸਾਈਡ 'ਤੇ ਉੜ ਗਏ ਆ, ਠੀਕ ਆ।
ਉੱਧਰ ਬੈਠੇ ਹੋਣੇ, ਉਹ ਲੱਗਾ ਹੁਣ ਇੱਕ
ਤੇ ਵਧੀਆ ਵਧੀਆ ਜਾਣੀ ਕਿ ਉਹ ਬਾਜੀ ਵਾਲੇ ਆ ਨਾ, ਉਹ ਬਾਜੀ ਵਾਲੇ ਆ ਵੀਰੋ।
ਉਹ
ਆਹ ਸ਼ੋਕ ਪੀਸ ਜਿੱਦਾਂ ਇਹਦੀ ਘਰੇ ਰੱਖਣੇ ਵਾਲਾ ਹਨਾ, ਜਿਹੜਾ ਆਪਾਂ ਫੜਿਆ ਆ। ਤੇ ਉਹ ਖੁੱਡੇ 'ਚ ਵੀ ਬੈਠੇ, ਆਂਡੇ ਉਂਡੇ ਵੀ ਦਿੱਤੇ ਉਹ ਹਨਾ ਇਹ 'ਚ।
ਉਹ ਸਾਹਮਣੇ ਉਹ ਵੀ ਬਾਜੀ ਵਾਲੇ।
ਹਾਂ, ਆਹ ਕਬੂਤਰ ਬਹੁਤ ਸੋਹਣਾ ਲੱਗਾ ਚਾਚਾ।
ਛੱਡਦੇ ਨੇ ਸਿੱਧਾ ਉੱਥੇ ਜਾਣਾ,
ਛੱਡ ਦੋ, ਛੱਡ ਕੇ ਦੇ।
ਕਿਤੇ ਵੀ ਨਹੀਂ ਜਾਣਾ, ਛੱਡਦੇ ਕਿਤੇ ਵੀ ਨਹੀਂ,
ਉਹ ਚਾਚਾ ਉਹਦੀ ਉਹ ਦੇਖੋ ਪਕੜ ਕਿੰਨੀ ਆ ਨਾ।
ਉੱਥੇ ਹੀ ਜਾਣਾ ਹੀ ਉੱਥੇ ਆਉਣਾ।
ਹੁਣ ਲਿਆ, ਹੁਣ ਛੱਡ ਜਾ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਬੈਠਾ, ਦੇਖੋ ਜਿਹੜਾ ਫੜਿਆ ਸੀ ਆਪਾਂ, ਉੜ ਗਿਆ, ਡਰਦਾ ਆ, ਉਹ ਉੱਪਰ ਬਹਿ ਗਿਆ ਜਾ ਕੇ। ਇੱਧਰ ਵੀ ਬੈਠੇ ਆ ਇਹ, ਪਰ ਦੂਜੇ ਆਂਡੇ ਉਂਡੇ ਦਿੱਤੇ ਉਹ ਦੇਖੋ ਕਬੂਤਰਾਂ ਨੇ, ਠੀਕ ਆ। ਇੱਧਰ ਆਂਡੇ ਉਂਡੇ ਦਿੱਤੇ ਆ, ਦੇਖੋ ਆਂਡਿਆਂ ਦੇ ਬੈਠੀ ਕਬੂਤਰੀ। ਆਹ ਕਾਲਾ ਕਬੂਤਰ ਚਾਚਾ, ਜਿਹੜਾ ਕਾਲਾ ਇਹ ਕਿਹੜਾ?
ਕਾਲਾ ਸ਼ਾਹ
ਕਾਲਾ ਸ਼ਾਹ, ਸ਼ਾਹ ਕਹਿੰਦੇ ਇਹਨੂੰ, ਕਬੂਤਰੀ ਆ ਸ਼ਾਹ।
ਕਬੂਤਰੀ ਹੈ,
ਇਹਨੇ ਵੀ ਅੱਜ ਆਂਡੇ ਦਿੱਤੇ ਉਹ ਆ। ਇੱਧਰ ਉਹ ਜਿਹੜੇ ਆਏ ਕਾਲੇ ਬਾਜੀ ਵਾਲੇ ਹੁੰਦੇ ਜਾਂ ਚਿੱਟੇ?
ਚਿੱਟੇ ਕਾਲੇ ਤਾਂ ਆਪਣੇ ਟ੍ਰੇਨਡ ਕਰਨ ਤੇ ਆ।
ਅੱਛਾ, ਤੇ ਬਾਕੀ ਸਾਡੇ ਸਾਹਮਣੇ ਆ ਉਹ ਬੈਠੇ ਕਬੂਤਰ। ਇਹ ਹੁਣ ਕਿੰਨੇ ਰਹਿ ਗਏ?
ਹੈਗੇ 15 16 ਹੋਣਗੇ।
15 16 ਹੈਗੇ।
ਉਹਨੇ 7:30 ਵਜੇ ਆਉਣਾ ਉਹਨੇ, ਉਹ ਜਿਹੜੀ ਉਹ ਬੈਠੀ ਜਿਹੜੀ ਉੱਧਰ 7:30 ਵਜੇ ਮੁੜ ਕੇ ਆਉਣਾ ਉਹਨੇ।
ਠੀਕ ਹੈ, ਆ ਦੇਖੋ ਕਿੱਥੇ ਆ, ਕਿੱਥੇ?
ਉਹ ਟੈਂਕੀ ਤੇ ਬੈਠੀ ਆ, ਉਹ ਸਾਈਡ
ਹਾਂ, ਉਹ ਟੈਂਕੀ ਤੇ ਬੈਠੀ ਆ। ਤੇ ਜਾਂ ਬੈਠੀ ਉਹ ਦੂਜੇ ਕਬੂਤਰ ਨਾਲ ਆਮ ਨਾਲ।
7:30 ਇਹ ਉਹ ਬੈਠੀ ਆ, ਆਪਣੀ ਇਕੱਲੀ ਬੈਠੀ ਆ, ਉਹਦੇ ਨਾਲ ਦੂਜਾ ਜੰਗਲੀ ਬੈਠਾ ਹੈ।
ਤੇ ਚਾਹ ਗਈ ਆ, ਆ ਜਾਣੀਆਂ ਦੋ ਬੈਠੀਆਂ ਚਿੜੀਆਂ ਇਹਦਾ ਹਨਾ, ਘੁੱਗੀਆਂ ਆ।
ਘੁੱਗੀਆਂ
ਆ ਦੇਖੋ ਛਤਰੀ ਵਗੈਰਾ, ਕਬੂਤਰ ਰੱਖਣੇ ਕਿਹੜਾ ਸੌਖੇ ਆ, ਠੀਕ ਆ।
ਉਹ ਉੱਪਰ ਟੈਂਕੀ ਤੇ ਚੜੇ ਉਹ।
ਤੇ ਉਧਰ ਵੀ ਰੱਖੇ ਨਾਲ ਦਿਆਂ ਨੇ ਕਬੂਤਰ। ਤੇ ਕਿੰਨੇ ਚਿਰ ਤੋਂ ਰੱਖਦਾ ਇਹ?
ਇਹ ਹੋ ਗਏ 2-2.5 ਸਾਲ ਹੋ ਗਏ।
2-2.5 ਸਾਲ ਹੋ ਗਏ ਵੀਰੋ। ਠੀਕ ਆ, ਉਹ ਬੈਠੇ ਤੇ ਕਬੂਤਰ ਸਾਰੇ ਬਾਜੀ ਵਾਲੇ ਆ, ਟ੍ਰੇਨਡ ਕਰਨੇ ਤੇ ਆ, ਛੋਟੇ ਹੁੰਦੇ ਤੋਂ ਟ੍ਰੇਨਡ ਕਰੇ। ਆ ਦੇਖੋ, ਉੜ ਗਏ ਉਹ ਕਬੂਤਰ, ਇਹ ਵੀ ਉੜ ਗਿਆ।
ਉਹਨੂੰ ਲੱਗ ਗਿਆ ਪਤਾ ਵੀ ਨਾਲ ਤੋੜ ਦਿੱਤੇ ਆ।
ਉਹ ਚੱਲ ਗਏ ਆ, ਉਹ ਬਹਿ ਗਏ ਜਾ ਕੇ, ਠੀਕ ਆ। ਤੇ ਆ ਵੀ ਛਤਰੀ ਵਗੈਰਾ ਦੇ ਇਹਨੂੰ ਉੱਪਰ ਨੂੰ ਐ ਚੱਕੋ ਆ ਕੇ ਬਹਿ ਜਾਂਦੀ ਹੈ ਨਾ ਇਹ 'ਚ।
ਆਹੋ ਇਹਨੇ ਚੱਲੀ ਜਾਣਾ ਹੁਣ ਤਿੰਨਾਂ ਨੇ, ਆਹ ਤਿੰਨੇ ਚੱਲੀ ਜਾਣੇ।
ਹਾਂ,
ਉਹ ਬੱਚਾ ਆ ਗੱਭੇ ਥੱਲੇ
ਅੱਛਾ ਇਹ ਬੱਚਾ, ਆਹੋ ਬੱਚਾ ਆ ਨਾ।
ਇਹ ਬਾਜ਼ੀਆਂ ਵਾਲੇ ਆ ਵੀਰੋ, ਠੀਕ ਆ। ਜਾਣੀ ਕਿ ਚਾਚਾ ਤਾਂ ਲਵਾਉਂਦਾ ਨਹੀਂ, ਬਹੁਤ ਘੱਟ ਬਾਜ਼ੀਆਂ ਲਵਾਉਂਦਾ। ਇੱਧਰ ਵੀ ਖੁੱਡਾ ਸੀ ਕਾਫੀ ਸੀ, ਠੀਕ ਆ। ਉਹ ਬੈਰੀ ਬੈਰੀ ਪੈ ਜਾਂਦੀ ਹੈ ਨਾ, ਇਹ 'ਚ ਬੈਰੀ ਪੈਂਦੀ ਹੁੰਦੀ। ਉਹ ਦੇਖੋ।
ਬਹਿਰੀ ਤਾਂ ਹਜੇ ਅੱਟ ਕੇ ਥੋੜੇ ਦਿਨਾਂ ਪੈਣੀ ਆ, ਹਜੇ ਤਾਂ ਨਹੀਂ ਪੈਣੀ ਹੈਗੀ।
ਅੱਛਾ, ਉਹਦਾ ਵੀ ਟਾਈਮ ਹੁੰਦਾ ਨਾ। ਤੇ ਇਹ ਬਾਜੀ ਬੂਜੀ ਲਵਾਈਏ ਆਪਾਂ ਵੀ
ਉਹ ਯਾਰ ਤੰਗ ਬਹੁਤ ਕਰਨੇ ਪੈਂਦੇ ਆ, ਸਾਰੀ ਦਿਹਾੜੀ ਧੁੱਪੇ ਰੱਖਣੇ ਪੈਂਦੇ ਆ।
ਇੱਧਰ ਵੀ। ਅੱਛਾ, ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ। ਲਓ ਜੀ, ਕਬੂਤਰ ਹੌਲੀ ਹੌਲੀ ਆਈ ਜਾਂਦੇ, ਛਤਰੀ ਤੇ ਬਹੀ ਜਾਂਦੇ ਆ, ਠੀਕ ਆ।
ਆਹ ਦੇ ਹੋਰ ਆ ਗਿਆ ਇੱਧਰ ਨੂੰ। ਇਹ ਹੌਲੀ ਹੌਲੀ ਇੱਥੇ ਕਦੀ ਟੈਂਕੀ ਵੱਲ ਨੂੰ ਘੁੰਮ ਜਾਣਾ, ਕਦੀ ਇੱਧਰ ਨੂੰ।
ਥੱਲੇ ਵੀ ਆ ਦੇਖੋ ਘੁੰਮਦੇ, ਹੌਲੀ ਹੌਲੀ ਜਾਣੀ ਕਿ ਆਈ ਜਾਂਦੇ ਆ। ਤੇ ਉੜਿਓ ਆ ਕਬੂਤਰ, ਆਹ ਬੈਠਾ ਸੰਗਾ ਛਤਰੀ ਤੇ ਘੁੰਮ ਰਿਹਾ ਆ।
ਉਹ ਜਿਹੜਾ ਟੈਂਕੀ ਤੇ ਬੈਠਾ ਉਹਨੇ ਲੇਟ ਕਰਨਾ ਜਿੰਨਾ ਕਰਨਾ ਹੈ।
ਬਾਕੀ ਤਾਂ ਆਈ ਜਾਂਦੇ ਆ, ਉਹ ਅੰਦਰ ਵੀ ਚਲ ਗਏ ਥੋੜ੍ਹੇ ਜਿਹੇ, ਠੀਕ ਆ। ਆਹ ਦੇਖੋ, ਇਹਨੂੰ ਛਤਰੀ ਦਾ ਸ਼ੌਂਕ ਲੱਗਦਾ ਨਾ ਕਬੂਤਰ ਨੂੰ ਬਹਿਣ ਦਾ।
ਇਹ
ਆਉਣ ਲੱਗਾ ਥੱਲੇ, ਆਉਣ ਲੱਗਾ,
ਘੁੰਮ ਕੇ ਆਉਣਾ।
ਆ ਗਿਆ। ਚੱਕੋ ਜੀ, ਆ ਗਿਆ।
ਸਿੱਧਾ ਨਹੀਂ ਉਤਰਨਾ ਇਹਨੇ, ਇੱਦਾਂ ਗੇੜੀ ਦੇ ਕੇ ਉਤਰਨਾ।